ਅੱਜ ਤੱਕ ਜਿਹਦਾ ਜੀਵਨ ਬਦਲਿਆ ਸਤਸੰਗ ਨਾਲ ਬਦਲਿਆ, ਜਿਹਦਾ ਜੀਵਨ ਡਿੱਗਿਆ ਮਾੜੇ ਸੰਗ ਨਾਲ ਡਿੱਗਿਆ। ਤੁਸੀਂ ਵੀ ਛੋਟੇ ਹੁੰਦਿਆਂ ਇੱਕ ਗਾਥਾ ਸੁਣੀ ਹੋਏਗੀ, ਮੈਂ ਵੀ ਸੁਣੀ। ਕੋਈ ਪਿਓ ਚੋਰੀ ਕਰਦਾ ਸੀ, ਮੈਂ ਹਿੰਟ ਜਿਹਾ ਹੀ ਦੇਣਾ, ਇਹਨੂੰ ਗਾਥਾ ਹੀ ਕਹਾਂਗੇ। ਉਹਦੀ ਹੋ ਗਈ ਡੈਥ, ਉਹਦੀ ਡੈਥ ਹੋ ਗਈ ਤੇ ਮਾਂ ਪੁੱਤਰ ਨੂੰ ਕਹਿਣ ਲੱਗੀ, ਬੇਟਾ ਹੁਣ ਪਿਓ ਵਾਲਾ ਕੰਮ ਤੂੰ ਕਰਨਾ, ਤੇਰਾ ਪਿਤਾ ਵੀ ਚੋਰੀ ਕਰਦਾ ਸੀ, ਤੂੰ ਵੀ ਕਰਨੀ ਹੈ। ਇੱਕ ਧਿਆਨ ਰੱਖੀ, ਜਿੱਥੇ ਸਤਸੰਗ ਹੋ ਰਿਹਾ ਹੋਵੇ ਉੱਥੇ ਨਹੀਂ ਜਾਣਾ। ਕੋ ਸਤਨਾਮ। ਦੂਜੀ ਗੱਲ ਸੁਣ ਕੇ ਹੈਰਾਨ ਹੋ ਜਾਓਗੇ। ਮਾਂ ਕਹਿੰਦੀ, ਪੁੱਤਰ ਬਈ ਗਲਤੀ ਨਾਲ ਵੀ ਲੰਘ ਰਿਹਾ ਹੋਵੇ ਨਾ ਤੇ ਇਹ ਜਗ੍ਹਾ ਤੇ ਸਤਸੰਗ ਹੋ ਰਿਹਾ ਹੋਵੇ ਤੇ ਬਾਹਰ ਆਵਾਜ਼ ਆ ਰਹੀ ਹੋਵੇ ਤੇ ਉਸੇ ਵੇਲੇ ਕੰਨਾਂ 'ਚ ਉਂਗਲਾਂ ਦੇ ਦੇਣੀ, ਬਈ ਕਿਤੇ ਸੁਣ ਕੇ ਚੇਂਜ ਨਾ ਹੋ ਜੇ ਚੋਰੀ ਕਰਨ ਤੋਂ। ਇਹ ਸਾਡਾ ਜੱਦੀ ਪੁਸ਼ਤੀ ਕੰਮ ਹੈ। ਹੁਣ ਉਹ ਬੱਚਾ ਸੀ, ਜਿਵੇਂ ਮਾਂ ਨੇ ਕਿਹਾ, ਉਹ ਬੱਚੇ ਨੇ ਕੀਤੀ ਚੋਰੀ। ਇਹ ਗਾਥਾ ਸਮਝਾਉਣ ਲਈ ਬੱਚੇ ਨੇ ਚੋਰੀ ਕੀਤੀ, ਮਗਰ ਲੱਗ ਗਈ ਪੁਲਿਸ। ਕਦਮ ਤੇਜ਼ ਕੀਤੇ, ਦੌੜਿਆ, ਮਗਰ ਪੁਲਿਸ। ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਦੌੜਿਆ ਤੇ ਦੌੜਦੇ ਦੌੜਦੇ ਇਹੋ ਜਿਹੀ ਜਗ੍ਹਾ ਆਈ ਜਿੱਥੇ ਸਤਸੰਗ ਹੋ ਰਿਹਾ ਸੀ ਤੇ ਆਵਾਜ਼ ਆ ਰਹੀ ਸੀ। ਨਾਲ ਹੀ ਮਾਂ ਦਾ ਬਚਨ ਯਾਦ ਆ ਗਿਆ, ਕੰਨਾਂ 'ਚ ਉਂਗਲਾਂ ਦੇ ਦੇਣੀਆਂ, ਸੁਣਨਾ ਨਹੀਂ। ਉਹਨੇ ਜੀ ਦੋਵਾਂ ਕੰਨਾਂ 'ਚ ਉਂਗਲਾਂ ਦੇ ਦਿੱਤੀਆਂ। ਹੁਣ ਦੌੜਦਾ ਪਿਆ, ਹੁਣ ਉਹਨੇ ਵੇਖੋ ਰਾਹ ਦੇਣਾ, ਕੰਨਾਂ 'ਚ ਉਂਗਲਾਂ ਵੀ ਸਤਸੰਗ ਨਾ ਮੇਰੇ ਕੰਨਾਂ 'ਚ ਪੈ ਜੇ, ਮੇਰੀ ਮਾਂ ਨੇ ਕਿਹਾ, ਤੇ ਕੰਡਾ ਚੁੱਭ ਗਿਆ। ਜਦੋਂ ਕੰਡਾ ਚੁੱਭਿਆ ਤੇ ਬੰਦਾ ਕਰਦਾ ਨਾ ਉਹੀ, ਉਹ ਜਦੋਂ ਕੰਡਾ ਚੁੱਭਿਆ ਤੇ ਉਂਗਲਾਂ ਕੰਨਾਂ 'ਚੋਂ ਬਾਹਰ ਆ ਗਈਆਂ ਦਰਦ ਨਾਲ। ਉਹ ਜਦੋਂ ਉਂਗਲਾਂ ਆ ਗਈਆਂ ਬਾਹਰ ਤੇ ਸਤਸੰਗ ਵਿੱਚ ਕਥਾ ਚੱਲ ਰਹੀ ਸੀ, ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ। ਆਖੋ ਸਤਨਾਮ। ਜੋ ਵੀ ਸਤਸੰਗ ਹੋ ਰਿਹਾ ਸੀ ਨਾ, ਉਹਦੇ 'ਚ ਇਹ ਸਬਜੈਕਟ ਚੱਲ ਰਿਹਾ ਸੀ, ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ।
ਇੰਨਾ ਹੀ ਸੁਣਿਆ। ਉਹ ਜਿਵੇਂ ਪੈਰ ਨੂੰ ਸੰਭਾਲਿਆ, ਕੰਨਾਂ 'ਚ ਉਂਗਲਾਂ ਦਿੱਤੀਆਂ, ਕਦਮ ਤੇਜ਼ ਕੀਤੇ, ਪਰ ਪਕੜਿਆ ਗਿਆ। ਜਦੋਂ ਪਕੜ ਕੇ ਰਾਜੇ ਸਾਹਮਣੇ, ਪੁਰਾਣਾ ਸਮਾਂ ਸੀ, ਪੇਸ਼ ਕੀਤਾ, ਜੀ ਇਸ ਬੱਚੇ ਨੇ ਚੋਰੀ ਕੀਤੀ ਹੈ, ਪਕੜਿਆ ਗਿਆ, ਸਮਾਨ ਵੀ ਨਿਕਲਿਆ ਇਹਦੇ ਕੋਲੋਂ। ਰਾਜਾ ਸੀ ਧਰਮੀ, ਇਹੋ ਜਿਹੇ ਧਰਮੀ ਬਣੋ। ਰਾਜਾ ਕਹਿੰਦਾ ਵੀ ਮੈਨੂੰ ਤੇ ਮੇਰੇ ਪੁਲਿਸ ਵਾਲੇ ਹੀ ਦੱਸ ਰਹੇ ਆ ਨਾ, ਇਹਦੇ ਕੋਲ ਪਕੜਿਆ ਗਿਆ, ਇਹੀ ਚੋਰ ਸੀ, ਇਹਨੂੰ ਹੀ ਫੜਿਆ। ਪਰ ਰਾਜਾ ਇੰਨਾ ਧਰਮੀ ਸੀ ਕਿ ਮੇਰੇ ਹੱਥੋਂ ਕਿਸੇ ਨਾਲ ਨਜਾਇਜ਼ ਨਾ ਹੋਵੇ। ਐਡਾ ਸੋਹਣਾ ਅਠਾਰਾਂ ਵੀਹ ਸਾਲ ਦਾ ਲਾਲ ਰੰਗ ਗੱਭਰੂ ਵੀ ਮੇਰੇ ਕੋਲ ਨਜਾਇਜ਼ ਨਾ ਹੋ ਜਾਏ, ਇਹਦਾ ਫੈਸਲਾ ਪਰਸੋਂ ਕਰਾਂਗੇ। ਰਾਜੇ ਉਦੋਂ ਰਾਜਿਆਂ ਦੇ ਫੈਸਲੇ ਹੁੰਦੇ ਸੀ। ਹੁਣ ਰਾਤੀ ਰਾਜਾ ਪਰੇਸ਼ਾਨ ਕਿ ਕੀ ਕਰਾਂ, ਕਿਵੇਂ ਤਸੱਲੀ ਕਰਾਂ, ਇਹਨੇ ਚੋਰੀ ਕੀਤੀ ਕਿ ਨਹੀਂ, ਮੇਰੇ ਹੱਥੋਂ ਗਲਤ ਬੰਦੇ ਨੂੰ ਫਾਂਸੀ ਨਾ ਹੋ ਜਾਏ, ਸਜ਼ਾ ਨਾ ਮਿਲ ਜਾਏ। ਇਸ ਤਰ੍ਹਾਂ ਦੇ ਧਰਮੀ ਬਣੋ, ਆਪਣੇ ਵੱਲੋਂ ਭੈ ਰੱਖੀਏ, ਸਾਡੇ ਕੋਲੋਂ ਕਿਸੇ ਨਾਲ ਨਜਾਇਜ਼ ਨਾ ਹੋਵੇ। ਆਖੋ ਸਤਨਾਮ, ਗਲਤ ਨਾ ਹੋਵੇ। ਰਾਣੀ ਕਹਿੰਦੀ ਏ, ਕੀ ਗੱਲ ਪਰੇਸ਼ਾਨ ਬੜੇ ਹੋ? ਕਹਿੰਦੇ ਨਵਾਂ ਕੇਸ ਆਇਆ, ਗੱਭਰੂ ਮੁੰਡਾ ਅਠਾਰਾਂ ਵੀਹ ਸਾਲ ਦਾ ਹੈ, ਚਿਹਰੇ ਤੇ ਲਾਲੀ ਝਲਕਦੀ ਏ, ਮੇਰੇ ਸਿਪਾਹੀ ਕਹਿੰਦੇ ਰੰਗੇ ਹੱਥੀਂ ਫੜਿਆ ਗਿਆ, ਚੋਰ ਹੈ। ਮੈਂ ਕਹਿੰਦਾ ਮੇਰੇ ਕੋਲ ਗਲਤ ਸਜ਼ਾ ਨਾ ਦਿੱਤੀ ਜਾਵੇ, ਪਰੇਸ਼ਾਨ ਆ, ਇਹ ਕਿਸੇ ਨਾਲ ਗਲਤ ਨਾ ਹੋ ਜਾਏ। ਉਹ ਕਹਿੰਦੀ ਕੋਈ ਨਹੀਂ, ਮੈਂ ਤੁਹਾਡੀ ਮਦਦ ਕਰਦੀ ਹਾਂ। ਰਾਜਾ ਕਹਿੰਦਾ ਤੂੰ ਮੇਰੀ ਕੀ ਮਦਦ ਕਰੀ? ਕਹਿੰਦੇ ਮੈਂ ਦੇਵੀ ਬਣ ਕੇ, ਇਹ ਗਾਥਾ ਹੈ, ਮੈਂ ਦੇਵੀ ਬਣ ਕੇ ਅੱਧੀ ਰਾਤ ਉਹ ਲੜਕੇ ਕੋਲ ਜਾਵਾਂਗੀ ਵੀ ਮੈਂ ਦੇਵੀ ਹਾਂ, ਤੈਨੂੰ ਦਰਸ਼ਨ ਦਿੱਤੇ ਨੇ, ਮੈਨੂੰ ਪਤਾ ਤੂੰ ਕੀਤੀ ਚੋਰੀ ਕਿ ਨਹੀਂ ਕੀਤੀ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ। ਕਹਿੰਦੇ ਉਹ ਬੋਲੇਗਾ, ਸੱਚਾਈ ਤੁਹਾਡੇ ਕੋਲ ਆ ਜਾਏਗੀ। ਕਹਿੰਦੇ ਉਹ ਰਾਣੀ ਦੇਵੀ ਬਣ ਕੇ ਗਈ ਗਾਥਾ ਸਮਝਾਉਣ ਲਈ। ਜਦੋਂ ਅੱਧੀ ਰਾਤ ਗਈ, ਇਸ ਤਰ੍ਹਾਂ ਦਾ ਉਹਨੇ ਲਿਬਾਸ ਬਣਾ ਲਿਆ, ਰੰਗ ਰੂਪ ਬਣਾ ਲਿਆ ਹੋਰ, ਉਹ ਬੱਚਾ ਇੱਕਦਮ, ਦੇਵੀ ਮਾਂ ਦਰਸ਼ਨ ਦਿੱਤੇ, ਹਾਂ ਮੈਂ ਤੇਰੇ ਤੇ ਖੁਸ਼ ਹੋ ਕੇ ਆਈ ਹਾਂ, ਮੈਂ ਦੇਵੀ ਹਾਂ, ਜਾਣਦੀ ਹਾਂ ਤੂੰ ਚੋਰੀ ਕੀਤੀ ਕਿ ਨਹੀਂ, ਪਰ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ, ਤੈਨੂੰ ਰਾਹ ਦੇ ਦਿਆਂਗੀ।
ਚੰਦਰਮਾ ਦੀ ਰੋਸ਼ਨੀ ਸੀ। ਜਦੋਂ ਉਹ ਦੇਵੀ ਨੇ ਕਿਹਾ, ਮੈਂ ਦੇਵੀ ਹਾਂ, ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ, ਤੈਨੂੰ ਬਚਾ ਲਾਂਗੀ। ਉਹਨੂੰ ਨਾਲ ਹੀ ਵੇਖੋ, ਅੱਧੇ ਮਿੰਟ ਦੀ ਕਥਾ ਸੁਣੀ, ਯਾਦ ਆ ਗਈ, ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ। ਆਖੋ ਸਤਨਾਮ। ਉਹਨੇ ਵੇਖਿਆ, ਉਹ ਇਹਦਾ ਤੇ ਪਰਛਾਵਾਂ ਬਣਦਾ ਪਿਆ ਚੰਦਰਮਾ ਦੀ ਰੋਸ਼ਨੀ 'ਚ, ਇਸ ਬੀਬੀ ਦਾ ਪਰਛਾਵਾਂ ਬਣਦਾ ਪਿਆ। ਅੱਧਾ ਮਿੰਟ ਕਥਾ ਸੁਣੀ ਸੀ ਬਸ, ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ। ਉਹ ਜਦੋਂ ਵੇਖਿਆ ਤਾਂ ਪਰਛਾਵਾਂ ਬਣਦਾ ਪਿਆ, ਸਮਝ ਗਿਆ ਮੇਰੇ ਨਾਲ ਛਲ ਹੋ ਰਿਹਾ ਹੈ, ਮੇਰੇ ਨਾਲ ਕੋਈ ਛਲ ਹੋ ਰਿਹਾ ਹੈ। ਨਾਲ ਹੀ ਕਹਿੰਦਾ, ਦੇਵੀ ਮਾਂ, ਮੈਂ ਚੋਰੀ ਨਹੀਂ ਕੀਤੀ। ਆਖੋ ਸਾਥ, ਮੈਂ ਚੋਰੀ ਨਹੀਂ ਕੀਤੀ, ਮੈਂ ਦੇਵੀ ਮਾਂ ਤੇਰੇ ਅੱਗੇ ਥੋੜੀ ਝੂਠ ਬੋਲ ਸਕਦਾ। ਉਹ ਵੇਖ ਲਿਆ ਵੀ ਛਲ ਹੈ। ਉਹ ਅੱਧੇ ਮਿੰਟ ਦਾ ਸਤਸੰਗ, ਇਹਦੇ ਪਰਛਾਵਾਂ ਬਣਦਾ ਪਿਆ। ਉਹ ਜਦੋਂ ਰਾਣੀ ਆ ਗਈ ਕਮਰੇ ਵਿੱਚ, ਰਾਜੇ ਨੂੰ ਕਹਿਣ ਲੱਗੀ, ਛੱਡ ਦੇ, ਮੈਂ ਦੇਵੀ ਬਣ ਕੇ ਗਈ ਆ, ਉਹਨੇ ਇਹ ਕਹਿ ਦਿੱਤਾ ਵੀ ਮੈਂ ਦੇਵੀ ਅੱਗੇ ਝੂਠ ਨਹੀਂ ਬੋਲ ਸਕਦਾ। ਅਗਲੇ ਦਿਨ ਰਾਜੇ ਨੇ ਬਰੀ ਕਰਤਾ। ਹੁਣ ਜਦੋਂ ਘਰ ਗਿਆ ਨਾ, ਕਹਿੰਦਾ, ਮਾਂ ਮੈਨੂੰ ਤੂੰ ਸਿੱਖਿਆ ਦਿੱਤੀ ਹੈ ਸੰਗਤ ਨਹੀਂ ਕਰਨੀ, ਮੈਨੂੰ ਤੂੰ ਸੰਗਤ ਦਿੱਤੀ ਹੈ, ਸਿੱਖਿਆ ਦਿੱਤੀ ਹੈ, ਕੰਨਾਂ 'ਚ ਉਂਗਲਾਂ ਪਾ ਲੈਣੀ ਹੈ। ਮੇਰੇ ਪੈਰ 'ਚ ਕੰਡਾ ਚੁੱਭ ਗਿਆ, ਉਂਗਲਾਂ ਮੇਰੀਆਂ ਗਈਆਂ ਨਿਕਲ, ਤੇ ਸਿਰਫ ਮੈਂ ਅੱਧਾ ਮਿੰਟ ਕੇ ਵੀਹ ਸਕਿੰਟ ਇੰਨੀ ਗੱਲ ਹੀ ਸੁਣੀ ਹੈ ਸਤਸੰਗ 'ਚੋਂ, ਦੇਵੀ ਦੇਵਤਿਆਂ ਦੇ ਪਰਛਾਵੇਂ ਨਹੀਂ ਹੁੰਦੇ। ਰਾਜੇ ਨੇ ਚੈੱਕ ਕਰਨਾ ਚਾਹਿਆ ਆਪਣੀ ਰਾਣੀ ਨੂੰ ਦੇਵੀ ਬਣਾ ਕੇ, ਮੈਨੂੰ ਅੱਧੇ ਮਿੰਟ ਦਾ ਉਹ ਸਤਸੰਗ ਬਚਾ ਗਿਆ। ਆਖੋ ਸਤਨਾਮ। ਮੈਨੂੰ ਉਹਨੇ ਅੱਧੇ ਮਿੰਟ ਦੇ ਸਤਸੰਗ ਨੇ ਬਚਾਤਾ ਫਾਂਸੀ ਤੋਂ। ਉਹ ਮਾਂ, ਜਿਹੜਾ ਅੱਧੇ ਮਿੰਟ ਦਾ ਸਤਸੰਗ ਐਡੀ ਵੱਡੀ ਔਖੀ ਘੜੀ ਤੋਂ ਬਚਾ ਸਕਦਾ ਹੈ, ਜਿਹੜੇ ਸਤਸੰਗ ਵਿੱਚ ਚੌਂਕੜੇ ਮਾਰਦੇ ਨੇ ਉਹਨਾਂ ਨੂੰ ਕਿੰਨੀਆਂ ਝੋਲੀਆਂ ਭਰਦੀਆਂ ਹੋਣਗੀਆਂ।
ਬੋਲੇ
ਗੱਲ ਗਿਆਨ ਦੀ।
ਸੋ ਨਿਹਾਲ।
ਬਸ ਉਸ ਦਿਨ ਤੋਂ ਬਾਅਦ ਉਹਦਾ ਪਾਸਾ ਚੇਂਜ ਬੱਚੇ ਦਾ। ਸਤ ਸੰਗ ਦੀ ਭੁੱਖ ਲੱਗੇ ਲੱਗੇਗੀ ਜਿਹਨੂੰ ਗਿਆਨ ਹੋ ਜਾਵੇ, ਜਿਹਨੂੰ ਸੋਝੀ ਆ ਜਾਵੇ। ਅੱਧੇ ਮਿੰਟ ਦਾ ਵੀ ਐਡੀਆਂ ਵੱਡੀਆਂ ਦਾਤਾਂ।